ਸਾਹਿਬ ਜੀ, ਸ਼ੰਭੂ ਸਟੇਸ਼ਨ ਤੇ ਅੱਜ ਫਲੈਗ ਮਾਰਚ ਕੱਢਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੁਰਿੰਦਰ ਸਿੰਘ ਜਤਾਲਾ, KMM ਦਾ ਆਗੂ ਜਿਹੜਾ। ਅਸਲ ਦੇ ਵਿੱਚ ਅੱਜ ਸਟੇਜ ਚੱਲੀ ਆ, ਆਪਣੇ ਸਮੇਂ ਦੀ ਸਟੇਜ ਲਗਭਗ ਥੋੜਾ ਜਿਹਾ ਪਹਿਲਾਂ ਬੰਦ ਹੋ ਗਈ, ਕਿਉਂਕਿ ਬੱਦਲ ਬੁੱਦਲ ਵਾਲਾ ਚੜ੍ਹ ਕੇ ਆ ਗਿਆ ਸੀ ਤੇ ਐਂ ਲੱਗਦਾ ਸੀ ਬੰਦੇ ਬੁੰਦੇ ਸਾਡੇ ਚੱਲ ਗਏ, ਪੈ ਗਏ ਆਪਣਾ ਇੱਥੇ ਕਮਰਿਆਂ ਕੁਮਰਿਆਂ ਦੇ ਵਿੱਚ, ਜਿਹੜੇ ਇੱਥੇ ਸਟੇਸ਼ਨ ਦੇ ਉੱਤੇ ਆ। ਤੇ CID ਨੂੰ, ਸਰਕਾਰ ਨੂੰ ਐਂ ਲੱਗਦਾ ਵੀ ਸ਼ਾਇਦ ਉੱਥੋਂ ਭੱਜ ਭੁੱਜ ਗਏ ਆ, ਕਿਸਾਨ ਤੇ ਰੜਕਦਾ ਹੀ ਕੋਈ ਨਹੀਂ। ਉਹਦੇ ਵਾਸਤੇ ਕਿਸਾਨਾਂ 'ਚ ਬਲ ਭਰਨ ਵਾਸਤੇ, ਸਰਕਾਰ ਨੂੰ ਦੱਸਣ ਵਾਸਤੇ ਵੀ ਇਹ ਮੀਂਹ, ਧੁੱਪ, ਗੜੇ, ਮੱਛਰ ਸਾਡਾ ਕੁਝ ਨਹੀਂ ਖੋਹੰਦਾ। ਤੇ ਉਹਦਾ ਕਰਕੇ ਅਸੀਂ ਇਕੱਠੇ ਹੋ ਕੇ ਸਾਰੀਆਂ ਜਥੇਬੰਦੀਆਂ ਨੇ ਮਾਰਚ ਕੱਢਿਆ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਤੇ, ਟਰੈਕ ਦੇ ਉੱਤੇ, ਇਹ ਦੱਸਣ ਵਾਸਤੇ ਵੀ ਚੜ੍ਹਦੀ ਕਲਾ ਦੇ ਵਿੱਚ ਆ। ਮੀਂਹ ਆ ਜੇ, ਗੜੇ ਆ ਜਾਣ, ਕੁਛ ਵੀ ਆ ਜੇ, ਆਪਣੇ ਜਿਹੜੇ ਆ ਸਿਰ ਗਾਡਰਾਂ ਨਾਲ ਜੋੜ ਕੇ ਰੱਖਾਂਗੇ ਤੇ ਜਿੰਨਾ ਚਿਰ ਸਾਡੇ ਆਗੂ ਰਿਹਾਅ ਨਹੀਂ ਹੋ ਜਾਂਦੇ, ਆਹ ਸਥਾਨ ਨਹੀਂ ਛੱਡਾਂਗੇ। 22 ਤਰੀਕ ਨੂੰ, ਅੱਗੇ ਵੀ ਫੈਸਲਾ ਪੀਸੀ 'ਚ ਕੀਤਾ, 22 ਤਰੀਕ ਨੂੰ ਜੀਂਦ ਦੇ ਵਿੱਚ ਵੱਡਾ ਇਕੱਠ ਕਰਕੇ ਤੇ ਅਗਲੇ ਤਕੜੇ ਐਕਸ਼ਨ ਦਾ ਜਿਹੜਾ ਐਲਾਨ ਵੀ ਉੱਥੇ ਕਰਾਂਗੇ, ਤਾਂ ਕਿ ਸਰਕਾਰ ਨੂੰ ਇਹ ਪਤਾ ਲੱਗੇ ਵੀ ਕਿਸਾਨ ਜਿਹੜੇ ਰੋਡ ਰੋਕ ਕੇ ਬੈਠੇ ਆ ਤੇ ਹੁਣ ਟਰੱਕਾਂ ਤੇ ਵੀ ਆਉਣਗੇ ਤੇ ਮੁੰਡੇ ਹਰ ਹਾਲ ਦੇ ਵਿੱਚ ਉਹਨਾਂ ਨੂੰ ਛੱਡਣੇ ਪੈਣਗੇ।
ਜੋ ਬੋਲੇ ਸੋ ਨਿਹਾਲ।